ਮਜਬੂਤ ਦੇ ਸਨੱਖਾ ਘੋੜਾ ਦਿਖਾਉਣ ਲੱਗਾ ਤੁਹਾਨੂੰ ਨੁਕਰਾ ਘੋੜਾ ਸੱਜਣੋ ਸ਼ਕੀਨ ਬਹੁਤ ਦਾ ਕੰਨ ਕੰਨ ਬਹੁਤ ਸੋਹਣਾ ਲੱਗਿਆ ਹੋਇਆ ਘੋੜੇ ਨੂੰ ਤੇ ਬਾਈ ਨੇ ਇਹ ਘੋੜਾ ਜਿਹੜਾ ਸਟੱਡ ਸਰਵਿਸ ਵਾਸਤੇ ਓਪਨ ਕਰੇ ਬਾਕੀ ਤੁਸੀਂ ਫੋਨ ਜ਼ਰੂਰ ਕਰ ਲਿਓ ਕਈ ਵਾਰ ਬਾਈ ਦਾ ਮਨ ਬਣ ਸਕਦਾ ਸੇਲ ਕਰਨ ਵਾਸਤੇ ਤੇ ਬਾਈ ਕਹਿੰਦਾ ਤੀਜੇ ਕੋਈ ਵਧੀਆ ਪੈਸੇ ਦੇਊਗਾ ਤਾਂ ਸੇਲ ਵੀ ਕਰ ਦਾਂਗੇ ਤੇ ਵੈਸੇ ਬਾਈ ਨੇ ਸਟੱਡ ਸਰਵਿਸ ਵਾਸਤੇ ਵਸ਼ੀਰਾ ਜਿਹੜਾ ਇਹ ਓਪਨ ਕਰਿਆ ਉਮਰੇ ਦੀ 26 ਮਹੀਨਿਆਂ ਪਾਰਸ ਘੋੜੇ ਦਾ ਬੱਚਾ ਹੈਗਾ ਤੇ ਬਹੁਤ ਸੁਨੱਖਾ ਬਸ਼ੀਰਾ ਆ ਤੁਸੀਂ ਦੇਖ ਲਓ ਧੌਣ ਧੂਣ ਦੇਖੋ ਬਸ਼ੀਰੇ ਦੀ ਐਨ ਕਰੰਟ ਕਰੰਟ ਪੂਰਾ ਓਕੇ ਦੀ ਰਿਪੋਰਟ ਆ ਜੇ ਕਿਸੇ ਸੱਜਣ ਨੇ ਸ਼ੌਂਕ ਵਜੋਂ ਘਰੇ ਰੱਖਣਾ ਘੋੜਾ ਹਨਾ ਬਾਈ ਨੇ ਘਰੇ ਤਿਆਰ ਕਰਿਆ ਹੋਇਆਗਾ ਜੇ ਕਿਸੇ ਨੇ ਸ਼ੌਂਕ ਵਜੋਂ ਘਰੇ ਰੱਖਣਾ ਜਾਂ ਬਰੀਡਿੰਗ ਵਾਸਤੇ ਸਵਾਰੀ ਵਾਸਤੇ ਬਹੁਤ ਬੈਸਟ ਘੋੜਾ ਸੱਜਣੋ ਇਹ ਇਹਦੀ ਜਾਣਕਾਰੀ ਆਪੋ ਤੁਹਾਨੂੰ ਸਾਰੀ ਸਾਂਝੀ ਕਰਦੇ ਆਂ ਵੀਡੀਓ 'ਚ ਆਪਣੀ ਨਾਲ ਐਂਡ ਤੱਕ ਬਣੇ ਰਹੋ ਤੇ ਆ ਕੰਨ ਕੰਨ ਦੇਖ ਲਓ ਬਸ਼ੀਰੇ ਦਾ ਐਨ ਮੂੰਹ ਮਾ ਪੌਰੀ ਵੀ ਉੱਚੀ ਆ ਮੱਥੇ ਵਾਲੀ ਤੇ ਸੱਜਣੋ ਜੇ ਕਿਸੇ ਸੱਜਣ ਨੇ ਆਪਣੇ ਚੈਨਲ ਤੇ ਐਡ ਲਗਵਾਉਣੀ ਆ ਆਪਣਾ ਜਾਨਵਰ ਸੀਲ ਕਰਨਾ ਆਪਣਾ ਨੰਬਰ ਆ ਜਿਹੜਾ ਵੀਰੇ ਦਾ ਹਨ ਮੂੰਮਾ ਪੌਰੀ ਵੀ ਉੱਚੀ ਆ ਮੱਥੇ ਵਾਲੀ ਤੇ ਸੱਜਣੋ ਜੇ ਕਿਸੇ ਸੱਜਣ ਨੇ ਆਪਣੇ ਚੈਨਲ ਤੇ ਐਡ ਲਗਵਾਉਣੀ ਆ ਆਪਣਾ ਜਾਨਵਰ ਸੀਲ ਕਰਨਾ ਆਪਣਾ ਨੰਬਰ ਆ ਜਿਹੜਾ ਵੀਡੀਓ ਦੇ ਅਖੀਰ ਵਿੱਚ ਦਿੱਤਾ ਹੋਇਆ ਆਪਣੇ ਨਾਲ ਗੱਲਬਾਤ ਕਰਕੇ ਤੁਸੀਂ ਆਪਣਾ ਕੋੜਾ ਕੋੜੀ ਬਸ਼ੇਰਾ ਬਸ਼ੀਰੀ ਸੇਲ ਕਰਵਾ ਸਕਦੇ ਹੋ ਜਾਣਕਾਰੀ ਇਹਦੀ ਆਪਾਂ ਤੁਹਾਡੇ ਨਾਲ ਸਾਂਝੀ ਕਰਤੀ ਐ ਇਸ ਬਸ਼ੇਰੇ ਦੀ ਖੜਨੀ ਖੁੜਨੀ ਚੈੱਕ ਕਰ ਲਓ ਬਸ਼ੇਰੇ ਦੀ ਸ਼ਕੀਨੀ ਦੇਖ ਲਓ ਕੰਨ ਕਿੰਨਾ ਸੋਹਣਾ ਤੇ ਲੰਬਾਈ ਲੰਬੂਈ ਬਸ਼ੇਰੇ ਦੀ ਐਨ ਪੂਰੀ ਫੁੱਲਾ ਤੌਣ ਵਗੈਰਾ ਸੁੰਬਾਂ ਦਾ ਮਜ਼ਬੂਤ ਆ ਪਿੱਠ ਪੁੜੇ ਦਾ ਸੋਹਣਾ ਸੋਹਣ ਸ਼ੌਕ ਨਾਲ ਬਾਈ ਨੇ ਘਰੇ ਤਿਆਰ ਕਰਿਆ ਬਸ਼ੇਰਾ ਇਹ ਸੱਜਣੋ ਬਾਈ ਇਹਦੀ ਸਟੱਡ ਸਰਵਿਸ ਓਪਨ ਕਰਨ ਲੱਗਿਆ 26 ਮਹੀਨੇ ਉਮਰਾ ਬਸ਼ੇਰੇ ਦੀ ਪੌਰੀਆ ਦਾ ਸਾਫ ਆ ਸੱਜਣੋ ਬਸ਼ੇਰਾ ਤੇ ਅਰਜਨ ਰੌੜੀ ਵਾਲੇ ਘੋੜੇ ਦਾ ਬਲੱਡ ਆ ਇਹਦੇ ਵਿੱਚ ਅਰਜਨ ਰੌੜੀ ਵਾਲੇ ਘੋੜੇ ਦਾ ਪੋਤਾਗਾ ਇਹ ਜਿਹੜਾ ਫੂਲੇ ਵਾਲਾ ਪਾਰਸ਼ ਘੋੜਾ ਉਸ ਘੋੜੇ ਦਾ ਬੱਚਾਗਾ ਆ ਤੁਸੀਂ ਫੇਸ ਕੁਆਲਿਟੀ ਦੇਖ ਲਓ ਬਸ਼ੇਰੇ ਦੀਆਂ ਨਾ ਧੌਣ ਵਗੈਰਾ ਐਨ ਸੋਨਾ ਕੰਨ ਕਨੋਥੀ ਦਾ ਸੋਨਾਗਾ ਐਕਟਿਵ ਘੋੜਾ ਸੱਜਣੋ ਜੇ ਕਿਸੇ ਸੱਜਣ ਨੇ ਖਰੀਦਣਾ ਤਾਂ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ ਬਾਈ ਨੇ ਸਟੱਡ ਸਰਵਿਸ ਵਾ ਇਸ ਬਸ਼ੇਰੇ ਦੀ ਓਪਨ ਕੀਤੀ ਆ ਤੇ ਸੱਜਣੋ ਮਾਈ ਦੀ 36 ਇੰਚ ਦੀ ਨੌਕਰੀ ਕੋੜੀ ਆ ਬਾਈ ਦੇ ਘਰੀ ਆ ਬਾਈ ਨੇ ਫੀਸ ਇਸ ਬਸ਼ੇਰੇ ਦੀ ਬਾਈ ਕਹਿੰਦਾ ਵੀ ਕੋਈ ਚੱਕਰੀ ਨਹੀਂ ਜਿੰਨੀ ਜਿਹੜਾ ਸੱਜਣ ਦੇ ਕੇ ਜਾ ਸਕਦਾ 19% ਲੈ ਲਾਂਗੇ ਤੇ ਬਾਕੀ ਤੁਸੀਂ ਬਸ਼ੇਰਾ ਦੇਖ ਲਓ ਸੱਜਣੋ ਤੇ ਬਾਕੀ ਤੁਸੀਂ ਫੋਨ ਜ਼ਰੂਰ ਕਰ ਲਿਓ ਬਾਈ ਦਾ ਮਾਨ ਵਣ ਸਕਦਾ ਬਾਈ ਸਹੀ ਲਗਾ ਤੇ ਮੱਲਕੇ ਪਿੰਡਾ ਮੋਗੇ ਜ਼ਿਲ੍ਹੇ ਦੇ ਕੋਲ ਪੈਂਦਾ ਮੋਗੇ ਦੇ ਕੋਲ ਪਿੰਡਾ ਬਾਈ ਦਾ ਮੱਲਕੇ ਮਿੱਤਰੋ ਫੋਨ ਕਰ ਲਿਓ ਹੌਸਲਾ ਜ਼ਰੂਰ